ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi ਚੈਨਲ ਆਉਣ 'ਤੇ ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਸਤਿਕਾਰ ਪਿਆਰ ਕਰਦੀ ਹਾਂ, ਸਾਰਿਆਂ ਨੂੰ ਨਮਸਕਾਰ ਕਰਦੀ ਹਾਂ। ਅਤੇ ਮੇਰੀਆਂ ਭੈਣਾਂ, ਮੇਰੇ ਬੱਚੇ ਅਤੇ ਮੇਰੀਆਂ ਹੋਣ ਹਮ ਦੀਆਂ ਭੈਣਾਂ ਸਾਰੀਆਂ, ਉਮੀਦ ਆ ਤੁਸੀਂ ਰਾਜੀ ਖੁਸ਼ੀ ਹੋਵੋਗੀਆਂ ਅਤੇ ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਸਭ ਠੀਕ ਠਾਕ ਹਾਂ। ਅਤੇ ਲਓ ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਅਤੇ ਲੈ ਕੇ ਨਵਾਂ ਲੋਕ ਗੀਤ, ਹੈ ਨਾ। ਇਹ ਜਿਹੜਾ ਗੀਤ ਹੈ ਨਾ ਅੱਜ, ਇਹ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ। ਮੈਂ ਹੁਣ ਇਹੋ ਜਿਹੇ ਗੀਤ ਲੱਭ ਲੱਭ ਲਿਆਉਂਦੀ ਹਾਂ ਅਤੇ ਤੁਸੀਂ ਨਹੀਂ ਸੁਣਿਆ ਹੋਣਾ। ਹਾਂ, ਸਟੋਰੀਆਂ ਜ਼ਰੂਰ ਸੁਣੀਆਂ, ਹੋਰ ਗੀਤ ਵੀ ਅਸੀਂ ਇਹਨਾਂ ਦੇ ਪਾਏ ਨੇ। ਇਹ ਸਾਹਿਬਾ ਮਿਰਜ਼ਾ ਦਾ, ਮਿਰਜ਼ੇ ਦਾ ਗੀਤ ਹੈ। ਜਦੋਂ ਸਾਹਿਬਾ ਨੂੰ ਲੈ ਕੇ ਮਿਰਜ਼ਾ ਘਰੋਂ ਚਲਿਆ ਗਿਆ ਸੀ ਅਤੇ ਉਹਦੇ ਭਰਾਵਾਂ ਨੂੰ ਪਤਾ ਲੱਗਿਆ, ਫਿਰ ਉਹਦੇ ਭਰਾ ਫਿਰ ਮਗਰੇ ਚਲੇ ਗਏ, ਹੈ ਨਾ। ਇਹ ਸਾਰਾ ਕੁਛ ਇਸ ਗੀਤ ਦੇ ਵਿੱਚ ਸੁਣਿਓ, ਉਹ ਸਾਰੀ ਉਹੀ ਉਹਨਾਂ ਨੇ ਫਿਰ ਕੀ ਮਿਰਜ਼ੇ ਨਾਲ ਕਰਿਆ, ਹੈ ਨਾ। ਅਤੇ ਇਹ ਤੁਸੀਂ ਸੁਣੋਗੇ ਇਸ ਗੀਤ ਰਾਹੀਂ। ਅਤੇ ਬਾਕੀ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਕੱਲ੍ਹ ਪਰਸੋਂ ਭੈਣ ਨੇ ਪੁੱਛਿਆ ਸੀ ਮੈਨੂੰ ਵੀ, ਮੈਂ ਸ਼ਾਇਦ ਪਹਿਲਾਂ ਪਰਸੋਂ ਚੌਥੇ ਪਾ ਵੀ ਦਿੱਤਾ, ਦੁਬਾਰਾ ਫੇਰ ਰਿਪੀਟ ਕਰਦੀ ਹਾਂ। ਇੱਕ ਪਹਿਲਾਂ ਹੀ ਪਾਇਆ ਹੋਇਆ ਵੀ ਮਤਲਬ ਜੇ ਹੁਣ ਕਿਸੇ ਨੂੰ ਚੌਵੀ ਘੰਟੇ ਹੀ ਖੰਘ, ਦਵਾਈਆਂ ਬਹੁਤ ਲੈ ਲਈਆਂ, ਖੌਂ ਖੌਂ ਕਰਦਾ ਰਹਿੰਦਾ ਅਤੇ ਉਹ ਖੰਘ ਨਹੀਂ ਠੀਕ ਆਉਂਦੀ। ਅਤੇ ਬਲਜੀਤ ਬਰਾੜ ਵੀਰ ਕੈਨੇਡਾ ਤੋਂ, ਅਤੇ ਉਹ ਮੈਥੋਂ ਸੁਰਮਾ ਵੀ ਲੈ ਕੇ ਗਿਆ, ਤੁਹਾਨੂੰ ਦੱਸਿਆ ਸੀ ਅੱਖਾਂ ਦਾ। ਅਤੇ ਉਹ ਵੀ ਨਾ ਆਯੁਰਵੈਦਿਕ ਨੁਕਤਿਆਂ ਨੂੰ ਬਾਹਲਾ ਤਰਜੀਹ ਦਿੰਦੇ ਨੇ, ਕਿਉਂਕਿ ਉਹ ਠੀਕ ਇਹ ਇਹਦੇ ਨਾਲ ਡਾਕਟਰ ਤਾਂ ਗਾਹਾਂ ਦੀ ਗਾਹਾਂ ਕਹਿੰਦੇ ਵੀ ਨਹੀਂ ਸਾਡਾ ਠੀਕ ਆਇਆ, ਦਵਾਈਆਂ ਇੰਨੀਆਂ ਲੈ ਲਈਆਂ, ਅਤੇ ਉਹਨਾਂ ਦੀਆਂ ਵੀ ਮਤਲਬ ਉਹਨਾਂ ਠੀਕ ਰਹੇ ਨੇ ਉਹ ਸੁਰਮੇ ਨਾਲ ਵੀ। ਅਤੇ ਚਿੱਟਾ ਉਹਨਾਂ ਨੂੰ ਮੋਤੀ ਆਉਂਦਾ ਸੀ, ਉੱਥੇ ਰੁਕ ਗਿਆ ਉਹਨਾਂ ਦਾ। ਉਹ ਕਹਿੰਦੇ ਮੈਨੂੰ ਆਹ ਜਿਹੜਾ ਕੁਛ ਦਿਸਦਾ ਸੀ, ਲਾਈਟ ਬੰਨੇ ਨਹੀਂ ਝਾਕ ਸਕਦੇ, ਸਾਰਾ ਮੇਰਾ ਠੀਕ ਹੈ। ਅਤੇ ਫਿਰ ਉਹਨਾਂ ਨੇ ਮੈਨੂੰ ਇਹ ਨੁਕਤਾ ਦੱਸਿਆ, ਕਹਿੰਦੇ ਸਾਡਾ ਪਰਤਿਆ ਹੈ, ਜ਼ਰੂਰ ਯੂਟਿਊਬ 'ਤੇ ਪਾ ਦਿਓ। ਮੈਂ ਪਾਇਆ, ਧੰਨਵਾਦ ਮੇਰੇ ਉਸ ਵੀਰ ਦਾ ਵੀ। ਜਿਹੜਾ ਵੀ ਕੋਈ ਨੁਕਤਾ ਜਿਵੇਂ ਦਾ ਪ੍ਰਤਿਆਇਆ ਉਹ ਉਹੀ ਪਾਉਂਦੀ ਹਾਂ ਅਤੇ ਤੁਹਾਡੇ ਰੂਬਰੂ ਕਰ ਦਿੰਦੀ ਹਾਂ। ਵਰਤ ਕੇ ਜ਼ਰੂਰ ਦੇਖਿਓ, ਮਾਮੂਲੀ ਨੁਕਤੇ ਨੇ ਪਰ ਇਹਦੇ ਗੁਣ ਫਾਇਦੇ ਬਹੁਤ ਜ਼ਿਆਦਾ ਨੇ, ਹੈ ਨਾ। ਅਤੇ ਇਹਨੂੰ ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਫਿਰ ਮੈਂ ਇਸ ਗੀਤ ਤੋਂ ਤੁਰੰਤ ਬਾਅਦ ਤੁਹਾਨੂੰ ਇਹ ਨੁਕਤਾ ਦੱਸੂੰਗੀ। ਅਤੇ ਲਓ ਆ ਜਾਓ ਫਿਰ ਆਪਾਂ ਹੁਣ ਰੰਗੋ ਰੰਗ ਪ੍ਰੋਗਰਾਮ ਵੱਲ ਅਤੇ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਆ ਜਾਓ ਫਿਰ ਲਾਈਏ ਰੌਣਕਾਂ ਅਤੇ ਕਰੀਏ ਸਾਹਿਬਾ ਮਿਰਜ਼ਾ ਨੂੰ ਆਪਾਂ ਵੀ ਯਾਦ, ਹੈ ਨਾ। ਚੰਦੜ ਘੋੜਿਆਂ 'ਤੇ ਹੋ ਕੇ ਸਵਾਰੀ ਜਾ ਘੇਰਿਆ ਮਿਰਜੇ ਨੂੰ, ਚੰਦੜ ਘੋੜਿਆਂ ਤੇ ਹੋ ਗਏ ਸਵਾਰ, ਜਾ ਘੇਰਿਆ ਮਿਰਜੇ ਨੂੰ। ਲੋਕੋ ਵੱਡਿਆ ਗੰਡਾਸਿਆਂ ਦੇ ਨਾਲ, ਚੰਦੜਾ ਨੇ ਮਿਰਜੇ ਨੂੰ। ਲੋਕੋ ਵੱਡਿਆ ਗੰਡਾਸਿਆਂ ਦੇ ਨਾਲ, ਚੰਦੜਾ ਨੇ ਮਿਰਜੇ ਨੂੰ। ਚੱਲੇ ਪਾਣੀ ਵਾਂਗੂ ਖੂਨ ਦੇ ਕਰਾਲ, ਚੰਦੜਾ ਨੇ ਮਿਰਜੇ ਨੂੰ। ਚੱਲੇ ਪਾਣੀ ਵਾਂਗੂ ਖੂਨ ਦੇ ਕਰਾਲ, ਚੰਦੜਾ ਨੇ ਮਿਰਜੇ ਨੂੰ। ਇਹਨਾਂ ਰੰਨਾਂ ਦੀਆਂ ਪੂਰੀਆਂ ਚਲਾਕੀਆਂ, ਜਾ ਕੇ ਲਾਉਣ ਅਸਮਾਨਾਂ ਵਿੱਚ ਟਾਕੀਆਂ। ਪਹਿਲਾਂ ਯਾਰੀਆਂ ਲਗਾਉਣ, ਫੇਰ ਯਾਰ ਮਰਵਾਉਣ, ਫੇਰ ਪਿੱਟਣ ਖਲਾਰ ਕੇ ਵਾਲ, ਚੰਦੜਾ ਨੇ ਮਿਰਜੇ ਨੂੰ। ਲੋਕੋ ਵੱਡਿਆ ਗੰਡਾਸਿਆਂ ਦੇ ਨਾਲ, ਚੰਦੜਾ ਨੇ ਮਿਰਜੇ ਨੂੰ। ਸੋਹਣੇ ਯਾਰ ਦਾ ਨਜ਼ਾਰਾ ਲੁੱਟ ਲਿਆ ਸੀ, ਲੈ ਕੇ ਬਾਹਾਂ 'ਚ ਮਸ਼ੂਕ ਸੁੱਤਾ ਪਿਆ ਸੀ। ਬਹਿ ਗਏ ਛਾਤੀ ਉੱਤੇ ਚੰਦਰੇ ਚੰਡਾਲ, ਬਿਰਨਾਂ ਨੇ ਮਿਰਜੇ ਨੂੰ। ਲੋਕ ਵੱਡਿਆ ਗੰਡਾਸਿਆਂ ਦੇ ਨਾਲ, ਚੰਦੜਾ ਨੇ ਮਿਰਜੇ ਨੂੰ। ਬੱਗੀ ਜੰਡ ਥੱਲੇ ਖੜੀ ਹੰਝੂ ਕੇਰਦੀ, ਲਾਸ਼ ਵੇਖ ਕੇ ਛੇ ਫੁੱਟੇ ਬੱਗੇ ਸ਼ੇਰ ਦੀ। ਬੱਗੀ ਬਾਗਾਂ ਤੁੜਵਾ ਕੇ ਕਹਿੰਦੀ ਦੱਸਦੀ ਹਾਂ ਜਾ ਕੇ, ਸਹਿਬਾਂ ਰਲ ਗਈ ਭਰਾਵਾਂ ਦੇ ਨਾਲ, ਚੰਦੜਾ ਨੇ ਮਿਰਜੇ ਨੂੰ ਲੋਕੋ ਵੱਡਿਆ ਗੰਡਾਸਿਆਂ ਦੇ ਨਾਲ, ਚੰਦੜਾ ਨੇ ਮਿਰਜੇ ਨੂੰ। ਹੱਥੀਂ ਤੋੜ ਕੇ ਤਿੰਨ ਸੌ ਸੱਠ ਕਾਨੀਆਂ, ਹੱਥੀਂ ਤੋੜ ਕੇ ਤਿੰਨ ਸੌ ਸੱਠ ਕਾਨੀਆਂ, ਸਹਿਬਾਂ ਜੱਟ ਨਾਲ ਕਰ ਗਈ ਸ਼ੈਤਾਨੀਆਂ। ਇਹ ਔਰਤਾਂ ਕਮਾਲ ਬੁਰੇ ਕਰਦੀਆਂ ਹਾਲ ਜੀ ਦੇ ਪਿੱਛੇ ਪੈਣ ਕਰਨ ਕੰਗਾਲ, ਚੰਦੜਾ ਨੇ ਮਿਰਜੇ ਨੂੰ ਲੋਕੋ ਵੱਡਿਆ ਗੰਡਾਸਿਆਂ ਦੇ ਨਾਲ, ਚੰਦੜਾ ਨੇ ਮਿਰਜੇ ਨੂੰ। ਚੱਲੇ ਪਾਣੀ ਵਾਂਗੂ ਖੂਨ ਦੇ ਕਰਾਲੇ, ਚੰਦੜਾ ਨੇ ਮਿਰਜੇ ਨੂੰ ਲੋਕੋ ਵੱਡਿਆ ਗੰਡਾਸਿਆਂ ਦੇ ਨਾਲ, ਚੰਦੜਾ ਨੇ ਮਿਰਜੇ ਨੂੰ। ਲਓ ਜੀ, ਗੀਤ ਹੋਇਆ ਪੂਰਾ ਤੇ ਉਮੀਦ ਆ ਤੁਹਾਨੂੰ ਗੀਤ ਪਸੰਦ ਆਇਆ ਹੋਊਗਾ ਤੇ ਪਹਿਲਾਂ ਵੀ ਤੁਸੀਂ ਨਹੀਂ ਸੁਣਿਆ ਹੋਣਾ, ਹੈ ਨਾ। ਤੇ ਲਓ ਹੁਣ ਆ ਜਾਓ, ਤੁਸੀਂ ਕਾਪੀ ਪੈਨਸਲ ਲੈ ਲਈ ਹੋਣੀ, ਹੈ ਨਾ, ਤੇ ਲਿਖੋ ਤੁਸੀਂ ਨੁਸਖਾ। ਖੰਘ ਜ਼ੁਕਾਮ ਬਲਗਮ, ਚੌਵੀ ਘੰਟੇ ਖੋਂ ਖੋਂ ਬੰਦਾ ਕਰਦਾ ਰਹਿੰਦਾ, ਬਹੁਤ ਦਵਾਈਆਂ ਲੈ ਲਈਆਂ ਤੇ ਫਿਰ ਕਹਿੰਦੇ ਫਿਰ ਵੀ ਕੋਈ ਫਰਕ ਨਹੀਂ ਪੈਂਦਾ। ਤਾਂ ਕੈਨੇਡਾ ਤੋਂ ਵੀਰ ਬਲਜੀਤ ਸਿੰਘ ਬਰਾੜ, ਉਹਨਾਂ ਨੇ ਮੈਨੂੰ ਇਹ ਦੱਸਿਆ। ਉਹ ਕਹਿੰਦੇ ਸਾਡਾ ਪਰਤਿਆਇਆ ਹੋਇਆ, ਤੁਸੀਂ ਆਪੇ ਹੀ ਕਰਕੇ ਘਰੇ ਕਰਕੇ ਲੈਣੀ ਆ, ਚਟਣੀ ਬਣਾਉਣੀ ਆ। ਸਰ ਪਤਾ ਕੀ ਲੈਣਾ? ਕਹਿੰਦੇ ਵੀ ਉਹਦੇ ਤੁਸੀਂ ਲਓ ਕਾਲੀਆਂ ਮਿਰਚਾਂ ਅਤੇ ਮਗਾਂ ਛੋਟੀਆਂ ਅਤੇ ਸੁੰਢ ਬਰਾਬਰ ਮਾਤਰਾ 'ਚ ਲਓ ਅਤੇ ਉਹਦਾ ਪਾਊਡਰ ਬਣਾ ਲਓ, ਚਟਣੀ ਕਹੀ ਉਹਨੂੰ ਪਾਊਡਰ ਬਣਾ ਲਓ, ਹੈ ਨਾ। ਅਤੇ ਤਿੰਨੇ ਚੀਜ਼ਾਂ ਪਤਾ ਕੀ ਕੀ ਨੇ? ਕਾਲੀ, ਠੀਕ ਹੈ ਜੀ, ਹਾਂ ਦੇਖੋ ਪਤਾ ਕੀ ਕੀ ਲੈਣੀਆਂ ਤਿੰਨੇ ਚੀਜ਼ਾਂ? ਕਾਲੀਆਂ ਮਿਰਚਾਂ, ਮਗਾਂ ਛੋਟੀਆਂ ਅਤੇ ਸੁੰਢ ਬਰਾਬਰ ਮਾਤਰਾ 'ਚ ਲਓ ਅਤੇ ਉਹਦਾ ਪਾਊਡਰ ਬਣਾ ਲਓ, ਹੈ ਨਾ। ਅੱਧਾ ਚਮਚਾ ਸ਼ਹਿਦ ਅਤੇ ਅੱਧਾ ਚਮਚਾ ਹੀ ਉਹ ਪਾਊਡਰ, ਇਹ ਮਿਲਾ ਕੇ ਚੱਟੋ ਦਸ ਪੰਦਰਾਂ ਦਿਨ।
ਕਰੋ ਇਹ ਉਪਾਅ, ਬਿਲਕੁਲ ਠੀਕ ਹੋ ਜਾਓਗੇ। ਅਤੇ ਉਹਨਾਂ ਨੇ ਵਰਤਿਆਇਆ ਹੋਇਆ ਅਤੇ ਇਸੇ ਕਰਕੇ ਕਹਿੰਦੇ ਸੌ ਪਰਸੈਂਟ ਦਾ ਰਿਜ਼ਲਟ ਸਹੀ ਆਊਗਾ ਅਤੇ ਤੁਸੀਂ ਠੀਕ ਹੋਵੋਗੇ। ਆਪ ਜਿਹਨੂੰ ਲੋੜ ਆ ਉਹ ਵੀ ਵਰਤੋ, ਹੋਰਾਂ ਨੂੰ ਦੱਸੋ ਅਤੇ ਪੁੰਨ ਦੇ ਭਾਗੀ ਬਣੋ ਅਤੇ ਤੁਹਾਡਾ ਵੀ ਦਰਬਾਰ ਦਰਗਾਹ 'ਚ ਡੰਕਾ ਵੱਜੂ ਅਤੇ ਨਾਲ ਮੈਨੂੰ ਵੀ ਦਸ ਪਰਸੈਂਟ ਪਰਮਾਤਮਾ ਫਲ ਦੇਊਗਾ। ਮੈਂ ਤੁਹਾਨੂੰ ਦੱਸਦੀ ਹਾਂ, ਹੈ ਨਾ, ਅਤੇ ਤੁਸੀਂ ਅੱਗੇ ਦੱਸੋ ਅਤੇ ਨਾਲੇ ਆਪ ਕਰਕੇ। ਬਸ ਧੰਨਵਾਦ ਸਾਡੀ ਵੀਡੀਓ ਦੇਖਣ ਲਈ ਅਤੇ ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਦਸ ਇੱਕ।